ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਬੀਰੋਕਿਆਂ ਦੀ ਕਮੇਟੀ ਆ ਬਈ, ਟੂਰਨਾਮੈਂਟ ਹੋਣਾ ਕੱਲ ਨੂੰ ਓਪਨ ਤੇ ਕਬੱਡੀ ਪਚੱਤਰ ਦੇ। ਉਹ ਟੀਮਾਂ ਬਾਰੇ ਥੋੜੀ ਜਿਹੀ ਜਾਣਕਾਰੀ ਅਸੀਂ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਤੇ ਬਾਈ ਬਲਜਿੰਦਰ ਦੱਸੂਗਾ ਸਭ ਜਾਣਕਾਰੀ।
ਹਾਂਜੀ ਬਈ, ਜਿਹੜੀਆਂ ਪਹਿਲੀਆਂ ਪਚੱਤਰ ਕਿਲੋ ਦੀਆਂ ਟੀਮਾਂ ਆਉਣਗੀਆਂ ਸੋਲਾਂ, ਉਹਨਾਂ ਨੂੰ ਨੌਂ ਵਜੇ ਤੱਕ ਐਂਟਰ ਕੀਤਾ ਜਾਊਗਾ। ਸੋਲਾਂ ਤੋਂ ਜ਼ਿਆਦਾ ਅਸੀਂ ਟੀਮਾਂ ਐਂਟਰ ਨਹੀਂ ਕਰਨੀਆਂ। ਨੰਬਰ ਦੋ, ਜਿਹੜੀਆਂ ਓਪਨ ਦੀਆਂ ਟੀਮਾਂ ਨੇ ਉਹ ਬਾਰਾਂ ਵਜੇ ਤੱਕ ਸਿਰਫ ਅਸੀਂ ਬੱਤੀ ਟੀਮਾਂ ਨੂੰ ਐਂਟਰ ਕਰਨਾ ਹੈ। ਇਸ ਤੋਂ ਬਾਅਦ ਕਿਸੇ ਵੀ ਟੀਮ ਨੂੰ ਐਂਟਰ ਨਹੀਂ ਕੀਤਾ ਜਾਊਗਾ, ਚਾਹੇ ਉਹ ਕਿੱਡੀ ਛੋਟੀ ਟੀਮ ਹੈ, ਚਾਹੇ ਵੱਡੀ ਟੀਮ ਹੈ, ਠੀਕ ਹੈ, ਚਾਹੇ ਫੋਨ ਕੀਤਾ।
ਚਾਹੇ ਫੋਨ ਕੀਤਾ ਹੋਇਆ।
ਫੋਨ ਤੇ ਕਿਸੇ ਵੀ ਟੀਮ ਨੂੰ ਅਸੀਂ ਐਂਟਰੀ ਮਨਜ਼ੂਰ ਨਹੀਂ ਕਰਾਂਗੇ। ਜਿਹੜੀ ਟੀਮ ਗਰਾਊਂਡ ਦੇ ਵਿੱਚ ਆਊਗੀ ਜਾਂ ਸਾਡੇ ਨਾਲ ਸੰਪਰਕ ਆ ਕੇ ਸਾਨੂੰ ਐਂਟਰੀ ਫੀਸ ਦੇ ਦੂ, ਸਿਰਫ ਉਸ ਨੂੰ ਹੀ ਅਸੀਂ ਮਤਲਬ ਐਂਟਰ ਮੰਨਾਂਗੇ। ਫੋਨ ਤੇ ਕਿਸੇ ਵੀ ਟੀਮ ਦੀ ਐਂਟਰੀ ਨਹੀਂ ਮੰਨਾਂਗੇ।
ਇੱਕ ਬਾਈ ਜੀ ਹੋਰ ਬੇਨਤੀ ਆ ਟੀਮਾਂ ਨੂੰ ਹੱਥ ਜੋੜ ਕੇ ਵੀ ਜਿਹੜੀਆਂ ਪਚੱਤਰ ਦੀਆਂ ਟੀਮਾਂ ਨੇ, ਉਹ ਨੌਂ ਵਜੇ ਤੋਂ ਜਿਨ੍ਹਾਂ ਨੇ ਫੋਨ ਕਰੇ ਨੇ ਸਾਨੂੰ ਬਕਾਇਦਾ ਤੌਰ ਤੇ ਵੀ ਅਸੀਂ ਇੰਨੇ ਵਜੇ ਪਹੁੰਚ ਜਾਂਗੇ, ਬਾਈ ਉਹ ਪਹੁੰਚ ਜਿਓ। ਨੌਂ ਵਜੇ ਤੋਂ ਬਾਅਦ ਜੇ ਟੀਮ ਲੇਟ ਹੋ ਗਈ ਬਾਈ, ਬਾਅਦ ਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਉਹ ਤੁਹਾਡੀ ਸਿਰਦਰਦੀ ਆ। ਨੌਂ ਵਜੇ ਆ ਜਿਓ। ਤੇ ਜਿਹੜੀਆਂ ਕਬੱਡੀ ਓਪਨ ਦੀਆਂ ਟੀਮਾਂ ਨੇ, ਸਾਰਿਆਂ ਲਈ ਰੂਲ ਇੱਕ ਹੋਣਗੇ ਬਾਈ। ਪਹਿਲੇ ਰਾਊਂਡ ਤੋਂ ਜਿਹੜਾ ਕਿਰਾਇਆ, ਦੂਜੇ ਰਾਊਂਡ ਤੋਂ ਜਿਹੜਾ ਪੋਸਟਰ ਤੇ ਲਿਖਿਆ, ਰੂਲ ਸਾਰੇ ਉਹੀ ਹੋਣਗੇ ਨਾ?
ਹਾਂਜੀ, ਰੂਲ ਸਾਰਿਆਂ ਲਈ ਇੱਕੋ ਜਿਹੇ ਨੇ। ਤੇ ਜਿਹੜੀਆਂ ਪਚੱਤਰ ਦੀਆਂ ਟੀਮਾਂ ਨੇ, ਵੀਰ ਬਣ ਕੇ ਇੱਕ ਆਪਣਾ ਪ੍ਰੂਫ ਜ਼ਰੂਰ ਲੈ ਕੇ ਆਉਣਾ, ਕਿਉਂਕਿ ਪ੍ਰੂਫ ਦਾ ਬਹੁਤ ਰੌਲਾ ਪੈਂਦਾ ਹੈਗਾ। ਪਲੇਅਰ ਕਈ ਵਾਰ ਵਜਨ ਜ਼ਿਆਦਾ ਕ- ਵੱਧ ਘੱਟ ਦੇ ਵਿੱਚ ਜਾਂ ਕੋਈ ਪਲੇਅਰ ਦੂਸਰੇ ਪਿੰਡ ਦਾ ਖੇਡ ਜਾਂਦਾ ਹੈ। ਅੱਜ ਸਾਨੂੰ ਛੋਟੇ ਵੇਟ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਈ ਹੈ।
ਹੂੰ
ਜਿਹੜਾ ਪ੍ਰੂਫ ਜਿਹਦੇ ਕੋਲੇ ਹੋਇਆ, ਅਸੀਂ ਔਨ the spot check ਕਰਾਂਗੇ। ਜੇ ਪ੍ਰੂਫ ਮਿਲੂਗਾ, ਅਸੀਂ ਉਸ ਟੀਮ ਨੂੰ ਖੜਿਆਵਾਂਗੇ, ਨਹੀਂ ਉਹਨੂੰ ਕੈਂਸਲ ਕਰ ਦਾਂਗੇ ਉਸ ਟਾਈਮ ਤੇ। ਬਾਅਦ ਦੇ ਵਿੱਚ ਕੋਈ ਵੀ ਟੀਮ ਇਤਰਾਜ਼ ਨਾ ਕਰੇ ਇਹ ਗੱਲ ਦੀ ਵੀ ਸਾਨੂੰ ਕੈਂਸਲ ਕਰਤਾ।
ਠੀਕ। ਤੇ ਦਰਸ਼ਕ ਦਰਸ਼ਕਾਂ ਨੂੰ ਕੀ ਸੁਨੇਹਾ ਵੀ ਸਾਰੇ ਪਹੁੰਚੋ ਕਬੱਡੀ ਨੂੰ?
ਤੂੰ ਦੱਸ। ਹੁੰਮ ਹੁਮਾ ਕੇ ਪਹੁੰਚੋ ਜੀ, ਸਭ ਦਾ ਦਿਲੋਂ ਧੰਨਵਾਦ ਕਰਾਂਗੇ ਅਸੀਂ ਤੇ ਸਾਰਿਆਂ ਨੂੰ ਬੈਠਣ ਦਾ ਵਧੀਆ ਪ੍ਰਬੰਧ ਹੋਊਗਾ ਤੇ ਸਾਡੇ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਆਊਗੀ। ਸਾਰੇ ਦਰਸ਼ਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਰੇ ਪਹੁੰਚੋ।
ਤੇ ਉੱਨੀ ਤਰੀਕ ਨੂੰ ਇੱਕ ਕਹਿੰਦੇ ਖਾੜਾ ਲੱਗ ਰਿਹਾ, ਕਿਹੜਾ ਸਿੰਗਰ ਆ ਰਿਹਾ, ਉਹ ਵੀ ਥੋੜੀ ਜਾਣਕਾਰੀ ਦੇ ਦਿਓ।
ਉਹ ਬਾਈ ਜੀ ਰੂਬਲ ਰਤੀਆ ਜੀ ਆ ਰਹੇ ਨੇ।
ਠੀਕ ਆ, ਉੱਨੀ ਤਰੀਕ ਨੂੰ ਲੱਗੂਗਾ, ਕਿੰਨੇ ਵਜੇ ਲੱਗੂਗਾ ਖਾੜਾ ਉਹ?
ਹਾਂ ਹਾਂਜੀ, ਉੱਨੀ ਤਰੀਕ ਨੂੰ, ਉੱਨੀ ਤਰੀਕ ਨੂੰ ਇੱਕ ਵਜੇ ਜੀ।
ਇੱਕ ਵਜੇ ਲੱਗੂਗਾ ਬਈ। ਉੱਨੀ ਤਰੀਕ ਨੂੰ ਖਾੜਾ ਲੱਗੂਗਾ। ਕਈ ਪੁੱਛ ਰਹੇ ਸੀ ਵੀ ਕਿਹੜਾ ਕਲਾਕਾਰ ਆਊਗਾ, ਰੂਬਲ ਰਤੀ ਦਾ ਖਾੜਾ ਲੱਗੂਗਾ, ਨਾਲ ਜਵਾਨਾਂ ਦੁਕਾਨਾਂ ਜੋੜੀ ਹੋਊਗੀ ਮੈਨੂੰ ਲੱਗਦਾ।
ਦੁਕਾਨਾਂ ਜੋੜੀ ਸੁਖਵੀਰ ਕੌਰ ਨਾਲ ਸੁਖਵੀਰ ਕੌਰ ਹੈ ਜੀ।
ਹਾਂ, ਵਧੀਆ ਖਾੜਾ ਲੱਗੂਗਾ। ਹੋਰ ਕੋਈ ਜਾਣਕਾਰੀ ਬਾਈ? ਬਾਬੇ ਪਚੱਤਰ ਵਾਲਿਆਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਮੈਨੂੰ ਫੋਨ ਕਰਿਆ, ਬਾਈਆਂ ਨੂੰ ਫੋਨ ਕਰਿਆ ਨਾ, ਭਰਾ ਬਣ ਕੇ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦੇਖ ਲਓ, ਗਰੁੱਪਾਂ 'ਤੇ ਅਸੀਂ ਪਾਵਾਂਗੇ ਵੀ ਨੌਂ ਵਜੇ ਅਸੀਂ ਐਂਟਰੀ ਕਰਨੀ ਸ਼ੁਰੂ ਕਰ ਦਾਂਗੇ। ਆਪ ਨੌਂ ਵਜੇ ਤੋਂ ਬਾਅਦ ਐਂਟਰੀ ਬੰਦ ਕਰ ਦਾਂਗੇ, ਚਾਹੇ ਕੋਈ ਕਿਹੜੇ ਪਿੰਡ ਦੀ ਮਰਜ਼ੀ ਆ।
ਨੌ ਵਜੇ ਬੰਦ ਕਰਨਾ। ਹਾਂਜੀ,
ਓਪਨ ਦੀਆਂ ਟੀਮਾਂ ਵੀ ਬਾਈ ਪ੍ਰੂਫ ਆਪਦੇ ਲੈ ਕੇ ਆਉਣ ਨਾਲ ਸਾਰੇ ਪੱਕੇ ਪ੍ਰੂਫ ਹੋਣ ਸਾਰੇ
ਹਾਂ, ਕਿਸੇ ਦੇ ਵੀ ਜਦੋਂ ਤਰਾਇਆ ਲੱਗਦਾ ਅਸੀਂ ਟਾਈਮ ਨਹੀਂ ਦਿੰਦੇ ਬਾਈ,
ਹਾਂ,
ਕੋਲੇ, ਫਿਰ ਬਾਅਦ ਚ ਕਹਿ ਦਿੰਦੇ ਅਸੀਂ ਮੰਗਵਾਉਂਦੇ ਆ ਜੀ, ਫਿਰ ਉਹਤੇ ਟਾਈਮ ਖਰਾਬ ਹੁੰਦਾ ਬਾਈ।
ਵਾਧੂ ਸਮਾਂ ਨਹੀਂ। ਹੂੰ ਠੀਕ ਆ ਬਾਈ, ਬਹੁਤ ਬਹੁਤ
ਤੇ ਟੀਮਾਂ ਜੇ ਬਈ ਟਾਈਮ ਤੇ ਆਉਣਗੀਆਂ, ਅਸੀਂ ਸਾਰੀਆਂ ਟੀਮਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੀ ਕਰਦੇ ਹਾਂ ਵੀ ਅਸੀਂ ਟੂਰਨਾਮੈਂਟ ਆ ਜਿਹੜਾ ਸੱਤ ਤੋਂ ਸਾਢੇ ਸੱਤ ਵਜੇ ਤੱਕ ਆਪਣਾ ਕੰਪਲੀਟ ਕਰਨਾ ਚਾਹੁੰਦੇ ਹਾਂ। ਕਿਰਪਾ ਕਰਕੇ ਟੀਮਾਂ ਸਾਡਾ ਸਾਥ ਦੇਣ ਤੇ ਸਮੇਂ ਸਿਰ ਪਹੁੰਚਣ।
ਠੀਕ ਹੈ ਜੀ। ਜੇ ਬਾਈ ਤੁਸੀਂ ਟਾਈਮ ਤੇ ਉਸ ਨੂੰ ਨੰਬਰ ਵੀ ਵਧੀਆ ਮਿਲਣਗੇ, ਇਹ ਵੀ ਗੱਲ ਵਧੀਆ ਨਾ। ਜੇ ਹੁਣ ਆਪਾਂ ਉਹੀ ਇੱਥੇ ਦੋ ਵਜੇ ਆ ਕੇ ਖੜ ਕੇ ਪਚੱਤਰ ਵਾਲੀ, ਫਿਰ ਕੋਈ ਹੱਲ ਨਹੀਂ ਹੈਗਾ ਬਾਈ ਯਾਰ, ਹਨਾ। ਇਹ ਹੂੰ ਹੂੰ ਫਿਰ ਸਾਨੂੰ ਬਾਈ ਪਿੰਡ ਵਾਲੇ ਕਹਿੰਦੇ ਆ ਵੀ ਯਾਰ ਤੂੰ ਬਈ ਯਾਰ ਧੁੰਦ ਕਰ ਆ ਗਈ ਹਨਾ, ਵੀ ਇਹਦੇ 'ਚ ਸਵਾਦ ਨਹੀਂ ਆਉਂਦਾ ਲੋਕਾਂ ਦਾ।
ਬਾਅਦ ਦੇ ਵਿੱਚ ਬਈ ਧੁੰਦ ਵੀ ਹੋ ਜਾਂਦੀ ਹੈ, ਦਰਸ਼ਕਾਂ ਵੀ ਨਹੀਂ ਰਹਿੰਦਾ ਕੋਈ, ਫਿਰ ਉਹਦਾ ਫਾਇਦਾ ਨਹੀਂ ਕੋਈ ਦੇਖਣ ਦਾ ਨਾ।
ਦੇਖੋ ਰਾਤ ਹੁਣ ਬੱਚੋਂ ਨੇ ਵੀ ਆਏ ਆ ਵੀ ਫਾਈਨਲ ਮੈਚ ਦਾ ਸਾਰਾ ਸਵਾਦ ਗਲ ਗਿਆ ਲੋਕਾਂ ਦਾ। ਅਸੀਂ ਅੱਠ ਵਜੇ ਦੇ ਵਿੱਚ, ਅੱਠ ਤੋਂ ਪਹਿਲਾਂ ਪਹਿਲਾਂ ਫਾਈਨਲ ਕਰਾਉਣਾ, ਸਾਰੀਆਂ ਟੀਮਾਂ ਸਾਥ ਦੇਣ ਭਰਾ ਬਣ ਕੇ। ਹੋਰ ਕੋਈ ਜਾਣਕਾਰੀ ਬਈ?
ਨਹੀਂ, ਬਸ ਠੀਕ ਆ ਜੀ, ਪਹੁੰਚਣਾ ਸਾਰੇ।
ਠੀਕ ਹੈ ਜੀ, ਧੰਨਵਾਦ।
ਠੀਕ ਆ ਬਾਈ, ਆ ਸਾਰੇ ਪਹੁੰਚਿਓ ਤੇ ਪਲੇਅਰਾਂ ਨੂੰ ਬੇਨਤੀ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ।